ਤੁਸੀਂ ਦੇਖ ਰਹੇ Dailypublictimenews ਚੈਨਲ। ਅੱਜ ਸ਼ੇਰਸ਼ਾਹ ਸੂਰੀ ਮਾਰਗ ਤੇ ਗੁਰੂ ਸਾਹਿਬ ਦਾ ਅਟੁੱਟ ਲੰਗਰ ਪ੍ਰਸ਼ਾਦ ਵਰਤਾਇਆ ਜਾ ਰਿਹਾ, ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਰੂਪ ਸ਼ੋਭਤ ਨੇ। ਦੇਖਿਆ ਜਾਵੇ ਤਾਂ ਇਹ ਸਿੱਖ ਕੌਮ ਦੀ ਪਰੰਪਰਾ ਚੱਲਦੀ ਆ ਰਹੀ ਹੈ ਕਿ ਗੁਰੂ ਸਾਹਿਬ ਤੋਂ ਬਖਸ਼ਿਸ਼ ਜੋ ਇਹਨਾਂ ਨੂੰ ਦਾਤ ਕਿ ਗੁਰੂ ਸਾਹਿਬ ਦਾ ਅਟੁੱਟ ਲੰਗਰ ਜੋ ਵਰਤਾਇਆ ਔਰ ਛਕਾ ਰਿਹਾ। ਆਓ ਅਸੀਂ ਇਹਦੀ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਲਓ ਅਸੀਂ ਗੱਲ ਕਰਦੇ ਹਾਂ, ਸਾਡੇ ਜੁੜ ਚੁੱਕੇ ਨੇ ਸਰਦਾਰ ਗੁਰਜਿੰਦਰ ਸਿੰਘ ਜੀ, ਜੋ ਤਿਰਾਸੀ ਨੰਬਰ ਵਾਰਡ ਤੋਂ ਕੌਂਸਲ ਸਾਹਿਬ ਦੇ ਜਿਹੜੇ ਉਮੀਦਵਾਰ ਨੇ ਔਰ ਇਲਾਕੇ ਦੇ ਵਿੱਚ ਇਹਨਾਂ ਦਾ ਪਿਆਰ ਬਣਿਆ ਆ ਔਰ ਇਹਨਾਂ ਨੂੰ ਪੂਰੀ ਸਪੋਰਟ ਦੇ ਰਹੇ ਆ ਹਰ ਪੱਖੋਂ। ਕਹਿੰਦੇ ਵੋਟਰ ਤੇ ਸਪੋਰਟਰ ਜਿਹੜੇ ਹੁੰਦੇ ਨੇ ਉਹ ਕਾਮਯਾਬ ਕਰਦੇ ਆ। ਅਸੀਂ ਇਹਨਾਂ ਨਾਲ ਗੱਲ ਕਰ ਰਹੇ ਹਾਂ। ਤੁਹਾਡਾ ਸ਼ੁਭ ਨਾਮ ਕੀ ਜੀ?
ਮੇਰਾ ਨਾਮ ਗੁਰਜਿੰਦਰ ਸਿੰਘ ਹੈ ਜੀ।
ਹਾਂਜੀ, ਤੇ ਅੱਜ ਜੋ ਚੱਲ ਰਿਹਾ ਗੁਰੂ ਸਾਹਿਬ ਦਾ ਲੰਗਰ ਭੰਡਾਰਾ, ਇਹ ਸਾਲਾਨਾ ਮਨਾਇਆ ਜਾ ਰਿਹਾ ਜੀ?
ਇਹ ਜੀ ਸਾਡੇ ਇਲਾਕੇ ਦੀਆਂ ਬਾਬਾ ਦੀਪ ਸਿੰਘ ਕਲੋਨੀ ਸ਼ੇਰਸ਼ਾਹ ਸੂਰੀ ਰੋਡ ਦੀਆਂ ਸੰਗਤਾਂ ਏ। ਇਹ ਸਾਰੇ ਜਿੰਨੇ ਵੀ ਇੱਥੇ ਇਲਾਕੇ ਦੀਆਂ ਸੰਗਤਾਂ ਇਹ ਸਾਰੀਆਂ ਰਲ ਮਿਲ ਕੇ ਆਪਣੇ ਇੱਕ ਇੱਕ ਜਿੰਨੀ ਵੀ ਇਹਨਾਂ ਦੇ ਕੋਲੋਂ ਸੇਵਾ ਭਾਵਨਾ ਹੁੰਦੀ ਆ ਉਹ ਇਕੱਠੀ ਕਰਕੇ ਇਹ ਗੁਰੂ ਦਾ ਭੰਡਾਰਾ, ਲੰਗਰ ਭੰਡਾਰਾ ਚਲਾਉਂਦੇ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਨਾਰਾਇਣਗੜ੍ਹ ਹਮੀਦਪੁਰਾ ਕਲੋਨੀ ਤੋਂ ਜੋ ਨਗਰ ਕੀਰਤਨ ਆਉਂਦਾ, ਉਹਦਾ ਸਵਾਗਤ ਵੀ ਕਰਦੀਆਂ ਨੇ ਸੰਗਤਾਂ। ਪੰਜਾਂ ਪਿਆਰਿਆਂ ਦੀ ਅਗਵਾਈ 'ਚ ਜਿਹੜਾ ਨਗਰ ਕੀਰਤਨ ਸ਼- ਆਰੰਭ ਹੋਇਆ ਉੱਥੋਂ, ਉਹ ਰਸਤੇ 'ਚ ਆ ਰਿਹਾ ਵਾ, ਉਹਦੇ ਕਰਕੇ ਸਾਰੇ ਸੰਗਤਾਂ ਇੱਥੇ ਇਕੱਠੀਆਂ ਹੋਈਆਂ ਨੇ। ਉਹਦੇ ਕਰਕੇ ਆ ਲੰਗਰ ਭੰਡਾਰਾ ਚੱਲ ਰਿਹਾ। ਜਿਹੜੀਆਂ ਸੰਗਤਾਂ ਆਉਣਗੀਆਂ ਉਹਨਾਂ ਨੂੰ ਲੰਗਰ ਭੰਡਾਰਾ ਛਕਾਇਆ ਜਾਏਗਾ।
ਹੋਰ ਅੱਜ ਦਾ ਮੈਸੇਜ ਕੀ ਦੇਣਾ ਨੌਜਵਾਨ ਪੀੜ੍ਹੀ ਨੂੰ, ਇਹਦੇ ਬਾਰੇ ਕੀ ਕਹਿਣਾ, ਕਿਉਂਕਿ ਤੁਸੀਂ ਉਮੀਦਵਾਰ ਹੋ ਕੌਂਸਲ ਸਾਹਿਬ ਦੇ ਤਿਰਾਸੀ ਨੰਬਰ ਵਾਰਡ ਤੋਂ, ਇਹਦੇ ਬਾਰੇ ਕੀ?
ਮੈਸੇਜ ਤਾਂ ਇਹੋ ਹੀ ਆ ਜੀ, ਜਿਹੜੇ ਜਿੰਨੇ ਵੀ ਆ ਹੁਣ ਵੀਰ ਭਰਾ ਇੱਥੇ ਖੜੇ ਆ, ਵੇਖੋ ਕਿੰਨੇ ਵਧੀਆ ਸੇਵਾ ਕਰਨ ਡਏ ਤੇ ਸੋਹਣੇ ਲੱਗਦੇ ਆ। ਇਸੇ ਤਰ੍ਹਾਂ ਹੀ ਦੂਜੇ ਵੀਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ, ਜਿਹੜੇ ਕੋਈ ਚਲੋ ਮਾੜੇ ਸੁਸਾਇਟੀਆਂ 'ਚ ਪੈ ਗਏ ਆ ਤੇ ਚਲੋ ਨਸ਼ਿਆਂ ਦੀ ਦਲਦਲ 'ਚ ਫਸੇ ਆ, ਅਸੀਂ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਖੁਦ ਵੀ ਇੱਥੇ ਸਾਰੇ ਇਲਾਕੇ ਵਾਲੇ ਇਕੱਠੇ ਹੋ ਕੇ ਕਰਦੇ ਵੀ ਆ। ਔਰ ਇੱਥੇ ਇੱਕ ਵੀਰ ਆ, ਉਹਨੂੰ ਅਸੀਂ ਇਸ ਨਸ਼ੇ ਤੋਂ ਕੋਹੜ 'ਚੋਂ ਕੱਢਿਆ ਵੀ ਆ। ਉਹ ਬੜਾ ਵਧੀਆ ਆਪਣੀ ਮਿਹਨਤ ਕਰਕੇ ਰੋਟੀ ਖਾ ਰਿਹਾ ਅੱਜ ਕੱਲ੍ਹ। ਤੇ ਹੁਣ ਅਸੀਂ ਤੇ ਦੂਜਿਆਂ ਨੂੰ ਬੇਨਤੀ ਕਰਦੇ ਵੀ ਇਸ ਕੋਹੜ 'ਚੋਂ ਨਿਕਲੋ, ਆਪਣੇ ਪਰਿਵਾਰ ਸਾਂਭੋ, ਆਪਣੇ ਭੈਣਾਂ ਭਰਾਵਾਂ ਨੂੰ ਚੰਗੀ ਸੇਧ ਦਿਓ। ਆਉਣ ਵਾਲੀ ਪੀੜ੍ਹੀ ਜਿਹੜੀ ਉਹ ਤੁਹਾਡੇ ਤੋਂ ਸੇਧ ਲਊਗੀ। ਇਹੀ ਸੇ ਬੇਨਤੀ ਆ ਵੀ ਨਸ਼ੇ ਦੇ ਕੋਹੜ ਨੂੰ ਛੱਡੋ ਤੇ ਆਪਣਾ ਘਰ-ਬਾਰ ਸਾਂਭੋ, ਆਪਣੇ ਪਰਿਵਾਰਾਂ ਨੂੰ ਸਾਂਭੋ ਤੇ ਇਲਾਕੇ ਦੇ ਵਿੱਚ ਉਹ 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 ਨਸ਼ੇ ਨੂੰ ਛੱਡਣਗੇ ਤੇ ਹੋਰ ਵਧੀਆ ਜਿਹੜੇ ਪ- ਬੱਚੇ ਆ, ਆਉਣ ਵਾਲੀ ਪੀੜ੍ਹੀ, ਉਹ ਵੀ ਇਹਨਾਂ ਚੀਜ਼ਾਂ ਤੋਂ ਦੂਰ ਹੋਣਗੇ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਬੇਨਤੀ ਹੈ ਕਿ ਗੁਰੂ ਕਾ ਲੰਗਰ ਚੱਲ ਰਿਹਾ ਹੈ, ਗੁਰੂ ਕਾ ਲੰਗਰ ਛਕ ਕੇ ਜਾਣਾ ਜੀ। ਵਾਹਿਗੁਰੂ ਜੀ, ਆਜੋ ਵਾਹਿਗੁਰੂ ਆਜੋ, ਗੁਰੂ ਕਾ ਲੰਗਰ ਚੱਲ ਰਿਹਾ ਹੈ ਵਾਹਿਗੁਰੂ, ਬੈਠ ਕੇ ਛਕੋ ਵਾਹਿਗੁਰੂ ਜੀ।
ਆ ਦੇਖਿਆ ਜਾਵੇ ਜੋ ਲਾਈਵ ਤਸਵੀਰਾਂ ਸ਼ੀਸ਼ਾ ਛੇ ਸੌ ਮੋਬਾਈਲ ਤੋਂ ਦਿਖਾ ਰਹੇ ਹੈ ਔਰ ਸੇਵਾਦਾਰ ਸੰਗਤਾਂ ਨੂੰ ਟੁੱਟ ਲੰਗਰ ਪ੍ਰਸਾਦ ਵਰਤਾ ਔਰ ਛਕਾ ਰਹੇ ਆ। ਔਰ ਦੇਖਿਆ ਜਾਵੇ ਤੋ ਇਹ ਗੁਰੂ ਸਾਹਿਬ ਦਾ ਜੋ ਟੁੱਟ ਲੰਗਰ ਪ੍ਰਸਾਦ ਵਰਤਾਇਆ ਔਰ ਸੇਵਾਦਾਰ ਨੂੰ ਛਕਾਇਆ ਜਾ ਰਿਹਾ, ਜਿਹਦੇ ਲੈ ਤਸਵੀਰਾਂ ਸ਼ੇਰ ਸਾਹਿਬ ਸੂਰੀ ਮਾਰਗ ਤੋਂ ਦਿਖਾ ਰਹੇ ਹੈ। ਉਹ ਹੈ ਜੀ ਇਹਨਾਂ ਦੇ ਪ੍ਰਬੰਧਕ ਜੋ ਬਾਬਾ ਜੀ ਹੈ, ਜਿਨ੍ਹਾਂ ਨੂੰ ਲਾਇਆ ਜਾ ਰਿਹਾ, ਉਹਨਾਂ ਨਾਲ ਗੱਲਬਾਤ ਕਰਦੇ। ਅੱਛਾ ਬਾਬਾ ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਤੇ ਅੱਜ ਇੱਕ ਮੈਸੇਜ ਦੇਣਾ ਆਪਾਂ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਕੁਕਰਾਏ ਪੈ ਗਈ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ, ਮੇਰਾ ਨਾਮ ਕੁਲਵੰਤ ਸਿੰਘ ਜੀ ਖਾਲਸਾ। ਵਾਹਿਗੁਰੂ ਜੀ, ਮੈਂ ਸੰਗਤ ਨੂੰ ਅਪੀਲ ਕਰਦਾ ਕਿ ਨਸ਼ਿਆਂ ਦੀ ਬੁਰਾਈ ਨੂੰ ਛੱਡੋ ਤੇ ਗੁਰੂ ਦੇ ਲੜ ਲੱਗੋ, ਬਾਣੀ ਪੜ੍ਹੋ, ਬਾਣੀ ਦੇ ਧਾਰਨੀ ਬਣੋ, ਬਾਣੀ ਬਾਣੇ ਦੇ ਧਾਰਨੀ ਬਣੋ, ਮਹਾਰਾਜ ਦੇ ਲੜ ਲੱਗੋ, ਬਾਣੀ ਪੜ੍ਹਿਆ ਕਰੋ, ਗੁਰੂ ਦੇ ਸਿੱਖ ਬਣੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਇਹੋ ਹੀ ਮੈਸੇਜ ਹੈ ਸਾਰੀ ਸੰਗਤ ਨੂੰ, ਨਸ਼ਿਆਂ ਨੂੰ ਛੱਡ ਕੇ ਤੇ ਗੁਰੂ ਦੇ ਲੜ ਲੱਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਿੱਚ ਕੇ ਜਗਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਨੂੰ ਭਾਵੇ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।